ਪਾਰਟੀ ਦੀ ਜ਼ਿਲ੍ਹਾ ਐਗਜ਼ੈਕਟਿਵ ਦੀ ਜਿਹੜੀ ਮੀਟਿੰਗ ਹੈ, ਇਹ ਸੰਬੰਧ ਦੇ ਵਿੱਚ ਹੋਈ, ਜਿਹੜੀ ਕਿ ਭਾਰਤੀ ਕਮਿਊਨਿਸਟ ਪਾਰਟੀ ਦੀ ਜਿਹੜੀ ਨੈਸ਼ਨਲ ਪਾਰਟੀ ਕਾਂਗਰਸ 21 ਤੋਂ 25 ਸਤੰਬਰ ਤੱਕ ਚੰਡੀਗੜ੍ਹ ਵਿਖੇ ਹੋ ਰਹੀ ਹੈ। ਕੋਈ ਤਕਰੀਬਨ 20 ਸਾਲਾਂ ਬਾਅਦ ਇਹ ਇੱਥੇ ਪੰਜਾਬ ਦੇ ਵਿੱਚ ਹੋ ਰਹੀ ਹੈ। ਉਹਦੀ ਤਿਆਰੀ ਦੇ ਸੰਬੰਧ ਦੇ ਵਿੱਚ ਜ਼ਿਲ੍ਹੇ ਵੱਲੋਂ ਜੋ ਫੰਡ ਦਾ ਕੋਟਾ ਜ਼ਿਲ੍ਹੇ ਨੂੰ ਲਾਇਆ ਸੀ, ਉਹ ਫੰਡ ਵੀ ਅਸੀਂ ਅੱਜ ਸਾਥੀ ਬਰਾੜ ਜੀ ਨੂੰ ਪੈਸੇ ਦੇ ਕੇ ਪੂਰਾ ਕਰ ਦਿੱਤਾ ਹੈ। ਨਾਲ ਜਿਹੜੀ ਪਹਿਲੇ ਦਿਨ ਰੈਲੀ ਹੋਣੀ ਹੈ, ਕਿਉਂਕਿ ਅੱਜ ਜਿਸ ਸਮੇਂ ਇਹ ਪਾਰਟੀ ਕਾਂਗਰਸ ਹੋ ਰਹੀ ਹੈ, ਉਸ ਸਮੇਂ ਦੇ ਵਿੱਚ ਪੂਰੀ ਦੁਨੀਆ ਦੇ ਉੱਤੇ ਸਾਮਰਾਜੀ ਹਮਲਾ ਬਹੁਤ ਤਿੱਖਾ ਹੋ ਰਿਹਾ ਹੈ। ਇਸੇ ਤਰ੍ਹਾਂ ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ, ਉਹ ਵੀ ਜਿਹੜੀ ਹੈਗੀ ਹੈ ਰਾਈਟ ਵਿੰਗ ਦੀ ਸਰਕਾਰ ਹੋਣ ਕਰਕੇ ਉਹਦਾ ਕਾਰਪੋਰੇਟ ਪੱਖੀ ਚਿਹਰਾ ਤੇ ਲੋਕ ਵਿਰੋਧੀ ਚਿਹਰਾ ਲੋਕਾਂ ਦੇ ਸਾਹਮਣੇ ਹੈ। ਇਸ ਸਾਰੇ ਮਸਲੇ ਨੂੰ, ਭਾਵੇਂ ਉਹ ਵਰਲਡ ਲੈਵਲ ਦੀਆਂ ਘਟਨਾਵਾਂ ਨੇ, ਭਾਵੇਂ ਦੇਸ਼ ਦੇ ਅੰਦਰ ਸਾਡੇ ਸੰਵਿਧਾਨ ਦੇ ਵਿੱਚ ਤਬਦੀਲੀਆਂ ਕਰਨ ਦੀ ਉਹਨਾਂ ਦੀ ਨੀਤੀ ਹੈ ਤੇ ਆਮ ਲੋਕਾਂ ਦੇ ਉੱਤੇ ਜਿਹੜੀ ਬੋਝ ਪਾਉਣ ਦੀ ਨੀਤੀ ਹੈ, ਉਹਦੇ ਖਿਲਾਫ ਜਿਹੜਾ ਹੈ ਅਸੀਂ ਪਾਰਟੀ ਕਾਂਗਰਸ ਦੇ ਵਿੱਚ ਸਾਰਾ ਆਪਣੀ ਰਣਨੀਤੀ ਜਿਹੜੀ ਤੈਅ ਕਰਨੀ ਹੈ, ਉਹ ਇਸ ਸੰਬੰਧ ਦੇ ਵਿੱਚ ਪੂਰੀ ਤਰ੍ਹਾਂ ਅੱਜ ਇੱਥੇ ਸਾਥੀ ਬਰਾੜ ਜੀ ਨੇ ਸਾਨੂੰ ਦੱਸਿਆ ਤੇ ਅਸੀਂ ਜੋ ਰੈਲੀ ਦੇ ਵਿੱਚ ਪੂਰਾ ਜਿਹੜਾ ਕੋਟਾ ਅਸੀਂ ਲੈਣਾ ਹੈ, ਉਹ ਵੀ ਮਤਲਬ ਕੋਟਾ ਇਹਨਾਂ ਤੋਂ ਲਿੱਤਾ ਹੈ। ਤੇ ਅਸੀਂ ਪਿੰਡ ਪਿੰਡ ਦੇ ਵਿੱਚ ਹਰ ਬ੍ਰਾਂਚ ਤੱਕ ਪਹੁੰਚ ਕਰਨੀ ਹੈ, ਸੁਨੇਹਾ ਲੈ ਕੇ ਅਸੀਂ ਪਾਰਟੀ ਕਾਂਗਰਸ ਦਾ ਜਾਣਾ।